ਲਓ ਜੀ, ਤੁਸੀਂ ਦੇਖੋ ਵੀ ਕਿੰਨਾ ਜਿਹੜਾ ਰਸ਼ ਹੈ ਨਾ ਸੰਗਤਾਂ ਦਾ, ਦੇਖ ਸਕਦੇ ਹੋ। ਆ ਸਾਰੀਆਂ ਸੰਗਤਾਂ ਮੰਦਿਰ ਦੇ ਵਿੱਚ ਦਰਸ਼ਨ ਕਰਕੇ ਵਾਪਸ ਆ ਰਹੀਆਂ ਨੇ ਹੁੰਦੇ ਨੇ ਤੇ ਇੱਥੇ ਆ ਸੰਗਤਾਂ ਸਾਰੀਆਂ ਲੰਗਰ ਛਕ ਰਹੀਆਂ ਨੇ।
10 ਮਿੰਟ ਦਾ
ਤੇ ਇਸੇ ਤਰ੍ਹਾਂ ਰੋਡ ਤੇ ਲੰਗਰ ਜਿਹੜੇ ਉਹ ਚੱਲਦੇ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਖੜੇ ਹਾਂ ਜੀ ਨੰਗਲ ਸ਼ਹਿਰ ਤੋਂ ਬਾਹਰ-ਬਾਹਰ ਤੇ ਆਪਾਂ ਜਾ ਰਹੇ ਹਾਂ ਚਿੰਤਪੁਰਨੀ ਵੱਲ। ਇੱਧਰ ਪਿੱਛੇ ਜਿਹੜਾ ਤੁਸੀਂ ਆ ਗੇਟ ਦੇਖ ਰਹੇ ਹੋ, ਇੱਥੋਂ ਹਿਮਾਚਲ ਪ੍ਰਦੇਸ਼ ਸ਼ੁਰੂ ਹੋ ਜਾਂਦਾ ਤੇ ਆਪਾਂ ਹਿਮਾਚਲ ਅਤੇ ਪੰਜਾਬ ਦੇ ਬਾਰਡਰ ਤੇ ਇਸ ਸਮੇਂ ਖੜੇ ਹਾਂ। ਤੇ ਇੱਥੋਂ ਚਿੰਤਪੁਰਨੀ ਦੀ ਜਿਹੜੀ ਦੂਰੀ ਹੈ ਤਕਰੀਬਨ 65 ਤੋਂ 70 ਕਿਲੋਮੀਟਰ ਹੈ ਤੇ ਆਪਾਂ ਤੁਹਾਨੂੰ ਮਾਤਾ ਚਿੰਤਪੁਰਨੀ ਜੀ ਦੇ ਮੰਦਿਰ ਦੇ ਜਿਹੜੇ ਉਹ ਦਰਸ਼ਨ ਕਰਵਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਇੱਥੋਂ ਸਾਰਾ ਆਪਾਂ ਸਫ਼ਰ ਤੁਹਾਨੂੰ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ ਚਿੰਤਪੁਰਨੀ ਤੱਕ ਦਾ। 65 ਤੋਂ 70 ਕਿਲੋਮੀਟਰ ਦਾ ਆਪਣਾ ਸਫ਼ਰ ਹੈ। ਉਧਰ ਮੋਟਰਸਾਈਕਲ ਆਪਣਾ ਜਿਹੜਾ ਉਹ ਤਿਆਰ ਖੜਾ ਹੈ ਤੇ ਚੱਲਦੇ ਹਾਂ। ਸਮਾਂ ਦੁਪਹਿਰੇ 1 ਵਜੇ ਦਾ ਹੋ ਗਿਆ ਤੇ ਨੰਗਲ ਤੋਂ ਆਪਾਂ ਚੱਲਣ ਲੱਗੇ ਹਾਂ ਦੁਪਹਿਰੇ 1 ਵਜੇ। ਲਓ ਜੀ, ਆਹ ਆਪਾਂ ਗੇਟ ਕ੍ਰਾਸ ਕਰਕੇ ਐਂਟਰ ਹੋ ਜਾਂਗੇ ਹਿਮਾਚਲ ਪ੍ਰਦੇਸ਼ ਦੇ ਵਿੱਚ ਤੇ ਇੱਥੋਂ ਪੰਜਾਬ ਜਿਹੜਾ ਉਹ ਖਤਮ ਹੋ ਜੂ। ਤੇ ਇੱਥੇ ਇਹ ਟੋਲ ਟੈਕਸ ਹੈ, ਗੱਡੀਆਂ ਤੇ ਜਿਹੜਾ ਉਹ ਟੋਲ ਲੱਗਦਾ ਹਨਾ। ਜਿਹੜਾ ਆਪਾਂ ਤੁਹਾਨੂੰ ਪਿੱਛੇ ਗੇਟ ਦਿਖਾਇਆ ਸੀ, ਉੱਥੋਂ ਆਪਾਂ ਹਿਮਾਚਲ ਦੇ ਵਿੱਚ ਐਂਟਰ ਹੋ ਗਏ ਤੇ ਇੱਥੇ ਹੁਣ ਆਪਾਂ ਨੂੰ ਵੱਡਾ ਜਿਹੜਾ ਸ਼ਹਿਰ ਆਉਣਾ ਉਹ ਆਊਗਾ ਊਨਾ। ਊਨਾ ਇਹਦੀ ਦੂਰੀ 11 ਕਿਲੋਮੀਟਰ ਹੈ। ਤੇ ਆਪਾਂ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਸਾਰਾ ਬਾਜ਼ਾਰ, ਇਹ ਮਹਿਤਪੁਰ ਹੈ, ਇੱਕ ਕਸਬਾ ਹੈ, ਇਹਨੂੰ ਕਸਬਾ ਕਹਿ, ਇਹ ਇੱਕ ਕਸਬਾ ਹੈ ਨਾ ਮਹਿਤਪੁਰ, ਕਾਫੀ ਵੱਡੀ ਮਾਰਕੀਟ ਹੈ। ਤੇ ਅਗਲਾ ਵੱਡਾ ਸ਼ਹਿਰ ਆਊਗਾ ਊਨਾ 11 ਕਿਲੋਮੀਟਰ ਤੇ। ਤੇ ਦੇਖਦੇ ਹਾਂ ਵੀ ਚਿੰਤਪੁਰਨੀ ਵੱਲ ਮੌਸਮ ਕਿਵੇਂ ਦਾ ਹਨਾ। ਤੇ ਜਿੰਨਾ ਕੁ ਮਤਲਬ ਸਾਨੂੰ ਪਤਾ ਲੱਗਿਆ, ਇੱਥੇ ਅਸੀਂ ਪੁੱਛਿਆ, ਕਹਿੰਦੇ ਵੀ ਚਿੰਤਪੁਰਨੀ ਵੱਲ ਮੌਸਮ ਠੰਡਾ ਹੋਊ, ਜਿਵੇਂ ਨੈਣਾ ਦੇਵੀ ਵੱਲ ਸੀਗਾ। ਤੇ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਚਿੰਤਪੁਰਨੀ ਮਾਤਾ ਜੀ ਦੇ ਮੰਦਿਰ ਦੇ ਹਨਾ, ਆਉਣ ਵਾਲੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚਿੰਤਪੁਰਨੀ ਪਹੁੰਚ ਜਾਣਾ, ਤਕਰੀਬਨ 65 ਕੁ ਕਿਲੋਮੀਟਰ ਦਾ ਜਿਹੜਾ ਆਪਣਾ ਸਫ਼ਰ ਆ। ਤੇ ਆਪਾਂ ਪਹਿਲੀ ਵਾਰ ਇੱਧਰ ਨੂੰ ਜਾ ਰਹੇ ਹਾਂ, ਪਹਿਲੀ ਵਾਰ ਇਸ ਇਲਾਕੇ ਦੇ ਵਿੱਚ ਸਫ਼ਰ ਕਰ ਰਹੇ ਹਾਂ। ਆਪਾਂ ਪਹੁੰਚ ਗਏ ਜੀ ਸ਼ਹਿਰ ਊਨਾ। ਇੱਧਰ ਸਾਹਮਣੇ ਆਹ ਬੋਰਡ ਆ ਗਿਆ ਊਨੇ ਦਾ ਤੇ ਆਹ ਸਾਰੀ ਮਾਰਕੀਟ ਹੈ ਸ਼ਹਿਰ ਊਨੇ ਦੀ ਹਨਾ। ਇੱਥੋਂ ਜਿਹੜੀ ਚਿੰਤਪੁਰਨੀ ਦੀ ਦੂਰੀ ਆ ਉਹ ਤਕਰੀਬਨ 55 ਕੁ ਕਿਲੋਮੀਟਰ ਰਹਿ ਗਈ। ਜਿਵੇਂ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਮਾਤਾ ਸ਼੍ਰੀ ਚਿੰਤਪੁਰਨੀ ਜੀ ਦੇ ਸਥਾਨ ਤੇ ਵੀ ਮੇਲਾ ਜਿਹੜਾ ਉਹ ਚੱਲ ਰਿਹਾ ਹਨਾ, ਸਾਉਣ ਦੇ ਮਹੀਨੇ ਦਾ, ਸਾਵਣ ਦਾ ਮੇਲਾ। ਤੇ ਜਿਵੇਂ ਆਪਾਂ ਤੁਹਾਨੂੰ ਨੈਣਾ ਦੇਵੀ ਜੀ ਦੇ ਮੰਦਿਰ ਦੇ ਦਰਸ਼ਨ ਕਰਵਾਏ ਸੀਗੇ, ਨੈਣਾ ਦੇਵੀ ਦੇ ਚਾਲੇ ਚੱਲਦੇ ਨੇ ਸਾਉਣ ਦੇ ਮਹੀਨੇ 'ਚ, ਉਸੇ ਤਰ੍ਹਾਂ ਮਾਤਾ ਚਿੰਤਪੁਰਨੀ ਜੀ ਦੇ ਜਿਹੜਾ ਮੰਦਿਰ ਆ, ਇਹ ਮੌਸਮ ਦੇ ਵਿੱਚ ਸਾਉਣ ਦੇ ਮਹੀਨੇ ਦੇ ਵਿੱਚ ਬਹੁਤ ਸ਼ਰਧਾਲੂ, ਬਹੁਤ ਸਾਰੀਆਂ ਸੰਗਤਾਂ ਉੱਥੇ ਆਉਂਦੀਆਂ ਨੇ ਤੇ ਬਹੁਤ ਮੇਲਾ ਜਿਹੜਾ ਉਹ ਭਰਦਾ ਸਾਉਣ ਦੇ ਮਹੀਨੇ ਦੇ ਵਿੱਚ। ਉਹ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਚੱਲਦੇ ਹਾਂ, 55 ਕਿਲੋਮੀਟਰ ਰਹਿ ਗਿਆ ਇੱਥੋਂ ਚਿੰਤਪੁਰਨੀ। ਤੇ ਮੌਸਮ ਇੱਥੇ ਨੰਗਲ ਨਾਲੋਂ ਥੋੜਾ ਜਿਹਾ ਠੀਕ ਹੋ ਗਿਆ। 10-12 ਕਿਲੋਮੀਟਰ ਆਏ ਆ ਤੇ ਨੰਗਲ ਦੇ ਵਿੱਚ ਬਹੁਤ ਗਰਮੀ ਸੀ ਤੇ ਇੱਥੇ ਥੋੜਾ ਥੋੜਾ ਮੌਸਮ ਠੰਡਾ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਮੈਨੂੰ ਲੱਗਦਾ ਵੀ ਚਿੰਤਪੁਰਨੀ ਤੱਕ ਪਹੁੰਚਦੇ ਪਹੁੰਚਦੇ ਵਧੀਆ ਮੌਸਮ ਹੋ ਜਾਣਾ ਪੂਰਾ। ਸੋ ਚੱਲਦੇ ਹਾਂ, ਅੱਗੇ ਦਾ ਸਫ਼ਰ ਆਪਣਾ ਸ਼ੁਰੂ ਕਰਦੇ ਹਾਂ। ਊਨਾ ਸ਼ਹਿਰ ਤੋਂ ਆਪਾਂ 10 ਕੁ ਕਿਲੋਮੀਟਰ ਅੱਗੇ ਆਏ ਹਾਂ ਤੇ ਇੱਥੇ ਮੇਨ ਰੋਡ ਤੇ ਇੱਕ ਗੁਰਦੁਆਰਾ ਸਾਹਿਬ ਆਏ ਨੇ, ਗੁਰਦੁਆਰਾ ਲੋਹ ਲੰਗਰ ਸਾਹਿਬ। ਤੇ ਇੱਥੇ ਅਸੀਂ ਜਿਹੜਾ ਉਹ ਰੁਕੇ ਹਾਂ। ਇੱਧਰ ਦਰਬਾਰ ਸਾਹਿਬ ਨੇ, ਦਰਬਾਰ ਸਾਹਿਬ ਦੇ ਅੰਦਰ ਆਪਾਂ ਦਰਸ਼ਨ ਕਰਦੇ ਹਾਂ। ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਦਾ ਵੀ ਜਿਹੜਾ ਉਹ ਪ੍ਰਬੰਧ ਹੈਗਾ ਹਨਾ। ਤੇ ਇੱਧਰ ਸਾਹਮਣੇ ਚੱਲਦਾ ਮੇਨ ਰੋਡ ਤੇ ਇੱਧਰੋਂ ਊਨਾ ਤੋਂ ਚਿੰਤਪੁਰਨੀ ਵਾਲਾ ਉਹ ਰੋਡ ਦੀ ਇਹ ਜਿਹੜੇ ਉਹ ਗੁਰਦੁਆਰਾ ਸਾਹਿਬ ਨੇ।
Gurdwara ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਲੰਗਰ ਵੀ ਇੱਥੇ ਆਪਾਂ ਜਿਹੜਾ ਉਹ ਛਕ ਲਿਆ ਹਨਾ। ਆਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਤੇ ਇੱਥੇ ਸਾਹਮਣੇ ਬੋਰਡ ਲੱਗਿਆ ਹੋਇਆ ਸੱਚਖੰਡ ਵਾਸੀ ਸੰਤ ਬਾਬਾ ਲਾਭ ਸਿੰਘ ਜੀ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਹਨਾ, ਤੇ ਉਹਨਾਂ ਵੱਲੋਂ ਇਹ ਸਥਾਨ ਜਿਹੜੇ ਇੱਥੇ ਬਣਾਏ ਗਏ ਨੇ। ਤੇ ਆਪਾਂ ਲੰਗਰ ਛਕ ਲਿਆ, ਦਰਸ਼ਨ ਕਰ ਲਏ ਗੁਰਦੁਆਰਾ ਸਾਹਿਬ ਦੇ ਤੇ ਇੱਥੋਂ ਅੱਗੇ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਹਾਂ। ਤੇ ਚੱਲ ਵੀ ਨੋਨੇ, ਕਰ ਲਾ ਮੋਟਰਸਾਈਕਲ ਸਟਾਰਟ। ਸਾਹਮਣੇ ਆ ਗਿਆ ਜੀ ਬੋਰਡ ਚਿੰਤਪੁਰਨੀ 35 ਕਿਲੋਮੀਟਰ, ਤੇ ਇਹ ਤੋਂ ਅਗਲਾ ਜਿਹੜਾ ਉਹ ਸ਼ਹਿਰ ਆਊਗਾ ਉਹ ਆਊਗਾ ਅੰਬ, ਉਹ ਹੈਗਾ 14 ਕਿਲੋਮੀਟਰ। ਤੇ ਧਰਮਸ਼ਾਲਾ ਦੀ ਇੱਥੋਂ ਦੂਰੀ ਰਹਿ ਗਈ 106। ਤੇ ਆਹ ਰੋਡ ਜਾਣਾ ਆਪਾਂ ਸਿੱਧਾ। ਤੇ ਚਿੰਤਪੁਰਨੀ ਨੂੰ ਜਾਣ ਵਾਸਤੇ ਵਧੀਆ ਰੋਡ ਜਿਹੜਾ ਉਹ ਬਣਿਆ ਹੋਇਆ, ਡਬਲ ਰੋਡ ਬਣਿਆ ਹੋਇਆ ਹਾਈਵੇ, ਤੇ ਬਹੁਤ ਵਧੀਆ ਰੋਡ ਹੈ। ਮੈਨੂੰ ਐ ਸੀਗਾ ਕਿਤੇ ਵੀ ਐਵੇਂ ਸੀ ਸਾਨੂੰ ਸਵੇਰੇ ਵੀ ਰੋਡ ਦੇ ਹਾਲਾਤ ਪਤਾ ਨਹੀਂ ਕਿਵੇਂ ਦੇ ਹੋਣਗੇ ਹਨਾ ਨੋਨੇ ਬਾਈ, ਆਪਾਂ ਨੂੰ ਐਂ ਲੱਗਦਾ ਸੀ ਵੀ ਰੋਡ ਪਤਾ ਨਹੀਂ ਕਿਵੇਂ ਦਾ ਹੋਊਗਾ ਹਨਾ।
ਪਰ ਪੂਰਾ ਘੈਂਟ ਆ ਯਾਰ, ਵਧੀਆ।
ਹਾਂ, ਬਹੁਤ ਵਧੀਆ ਰੋਡ ਬਣਿਆ ਹੋਇਆ। ਸਮਾਂ ਹੋ ਗਿਆ ਜੀ ਦੁਪਹਿਰੇ 4 ਵਜੇ ਦਾ, ਆਪਾਂ ਪਹੁੰਚ ਗਏ ਸ਼ਹਿਰ ਅੰਬ। ਤੇ ਇੱਥੋਂ ਜਿਹੜੀ ਦੂਰੀ ਰਹਿ ਗਈ ਮਾਤਾ ਸ਼੍ਰੀ ਚਿੰਤਪੁਰਨੀ ਜੀ ਦੇ ਮੰਦਿਰ ਦੀ ਤਕਰੀਬਨ 20 ਤੋਂ 25 ਕਿਲੋਮੀਟਰ ਦੀ ਦੂਰੀ ਰਹਿ ਗਈ। ਆਪਾਂ ਇਸ ਸਮੇਂ ਸ਼ਹਿਰ ਅੰਬ ਤੋਂ ਬਾਹਰ ਖੜੇ ਹਾਂ। ਪਹਿਲਾਂ ਆਪਾਂ ਆਹ ਰੋਡ ਤੇ ਸਫ਼ਰ ਕਰ ਰਹੇ ਸੀ ਜਿਹੜਾ ਸਾਹਮਣੇ ਤੋਂ ਆ ਰਿਹਾ ਨੈਸ਼ਨਲ ਹਾਈਵੇ 503, ਤੇ ਇਹ ਇੱਥੋਂ ਰੋਡ ਜਿਹੜਾ ਉਹ ਜਲੰਧਰ ਹੁਸ਼ਿਆਰਪੁਰ ਵੱਲ ਚਲਿਆ ਜਾਂਦਾ। ਤੇ ਇੱਥੋਂ ਇੱਕ ਜਿਹੜਾ ਰੋਡ ਮੁੜਦਾ ਚਿੰਤਪੁਰਨੀ ਨੂੰ, ਆਹ ਸੱਜੇ ਹੱਥ ਵਾਲਾ ਰੋਡ, ਇੱਧਰ ਬੋਰਡ ਵੀ ਜਿਹੜਾ ਉਹ ਲੱਗਿਆ ਹੋਇਆ, ਤੇ ਇਹ ਜਾਂਦਾ ਚਿੰਤਪੁਰਨੀ ਜੀ ਦੇ ਮੰਦਿਰ ਨੂੰ। ਤੇ ਇਹ ਆਪਾਂ ਹੁਣ ਰੋਡ ਚੱਲਦੇ ਹਾਂ, ਹਾਈਵੇ ਤੋਂ ਆਪਾਂ ਹੁਣ ਉੱਤਰ ਜਾਣਾ ਨੈਸ਼ਨਲ ਹਾਈਵੇ 503 ਨੰਗਲ ਤੋਂ ਜਿੱਥੇ ਆਪਾਂ ਚੱਲੇ ਹਾਂ ਇਸੇ ਰੋਡ ਤੇ ਸਫ਼ਰ ਕਰ ਰਹੇ ਹਾਂ। ਚੱਲਦੇ ਹਾਂ ਹੁਣ। ਤੇ ਚਿੰਤਪੁਰਨੀ ਦੀ ਇੱਥੋਂ ਦੂਰੀ ਤਕਰੀਬਨ 15 ਕੁ ਕਿਲੋਮੀਟਰ ਜਿਹੜੀ ਹੋ ਰਹਿ ਗਈ। ਅੰਬ ਸ਼ਹਿਰ ਤੋਂ ਬਾਹਰ-ਬਾਹਰ ਆ ਕੇ ਜਿਹੜਾ ਇਹ ਰੋਡ ਮੁੜਦਾ ਚਿੰਤਪੁਰਨੀ ਨੂੰ। ਜਿਹੜਾ ਆਪਾਂ ਤੁਹਾਨੂੰ ਪਿੱਛੇ ਚੌਂਕ ਦਿਖਾਇਆ ਸੀ ਪਿੱਛੇ ਅੰਬ ਸ਼ਹਿਰ ਤੋਂ ਬਾਹਰ-ਬਾਹਰ ਆ ਕੇ, ਤੇ ਉਸ ਚੌਂਕ ਤੋਂ ਜਿਹੜਾ ਰਸਤਾ ਮੁੜਦਾ ਸੀ ਉਹ ਤੋਂ ਬਾਅਦ ਜਿਹੜੀਆਂ ਸਿੱਧੀਆਂ ਚੜ੍ਹਾਈਆਂ ਸ਼ੁਰੂ ਹੋ ਗਈਆਂ। ਤੇ ਅਸਲੀ ਰਸਤਾ ਜਿਹੜਾ ਮਾਤਾ ਸ਼੍ਰੀ ਚਿੰਤਪੁਰਨੀ ਜੀ ਦੇ ਮੰਦਿਰ ਨੂੰ ਜਾਂਦਾ ਨਾ, ਉਹਦੀਆਂ ਜਿਹੜੀਆਂ ਚੜ੍ਹਾਈਆਂ ਨੇ ਇੱਥੋਂ ਸ਼ੁਰੂ ਹੁੰਦੀਆਂ ਨੇ। ਉਹ ਅੰਬ ਸ਼ਹਿਰ ਤੱਕ ਬਿਲਕੁਲ ਪੱਧਰ ਰੋਡ ਆ ਤੇ ਇੱਥੋਂ ਚੜ੍ਹਾਈ ਸ਼ੁਰੂ ਹੁੰਦੀ ਆ ਤੇ ਹਲਕੀ ਹਲਕੀ ਚੜ੍ਹਾਈ ਹੌਲੀ ਹੌਲੀ ਉੱਪਰ ਨੂੰ ਆਪਾਂ ਹੁਣ ਜਾਵਾਂਗੇ। ਤੇ ਇੱਥੇ ਮੋਟਰਸਾਈਕਲ ਦਾ ਜ਼ੋਰ ਵੀ ਕਾਫੀ ਜਿਹੜਾ ਉਹ ਲੱਗਣ ਲੱਗ ਜਾਂਦਾ। ਤੇ ਰੋਡ ਹਲੇ ਤੱਕ ਤਾਂ ਵਧੀਆ ਬਣਿਆ ਹੋਇਆ। ਬਾਕੀ ਇਸ ਵੀਡੀਓ ਦੇ ਵਿੱਚ ਸਾਰੀ ਆਪਾਂ ਜਾਣਕਾਰੀ ਤੁਹਾਨੂੰ ਦਵਾਂਗੇ, ਸਾਰਾ ਰਾਹ ਦਿਖਾਵਾਂਗੇ ਮੰਦਿਰ ਤੱਕ ਵੀ ਕਿਸ ਤਰ੍ਹਾਂ ਦਾ ਰੋਡ ਆ, ਕਿਉਂਕਿ ਹੁਣ ਜਿਵੇਂ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਮਾਤਾ ਸ਼੍ਰੀ ਚਿੰਤਪੁਰਨੀ ਜੀ ਦਾ ਮੇਲਾ ਚੱਲ ਰਿਹਾ ਹੈ। ਸਾਵਣ ਦੇ ਮਹੀਨੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਸ਼ਰਧਾਲੂ ਆਉਂਦੇ ਨੇ। ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦਵਾਂਗੇ ਵੀ ਤੁਸੀਂ ਆਉਣਾ ਜੇ ਰਾਸਤੇ ਕਿਵੇਂ ਦੇ ਨੇ ਹਨਾ। ਤੇ ਤੁਸੀਂ ਦੇਖ ਹੀ ਸਕਦੇ ਹੋ ਸੜਕ ਨਵੀਂ ਬਣੀ ਹੋਈ ਹੈ, ਵਧੀਆ ਰੋਡ ਬਣਿਆ ਹੋਇਆ।
ਆਪਾਂ ਰਸਤੇ ਦੇ ਵਿੱਚ ਰੁਕੇ ਹਾਂ ਤੇ ਕੁਝ ਇਸ ਤਰ੍ਹਾਂ ਦਾ ਰਸਤਾ ਜਾਂਦਾ ਮਾਤਾ ਸ਼੍ਰੀ ਚਿੰਤਪੁਰਨੀ ਜੀ ਦੇ ਮੰਦਿਰ ਨੂੰ, ਤੇ ਰੋਡ ਬਹੁਤ ਵਧੀਆ ਬਣਿਆ ਹੋਇਆ ਤੇ ਆਲੇ ਦੁਆਲੇ ਚਾਰੇ ਪਾਸੇ ਹਰਿਆਲੀ ਓ ਹਰਿਆਲੀ ਆ। ਤੇ ਇੱਧਰ ਤੁਸੀਂ ਦੇਖੋ ਨਾ, ਸਾਰੇ ਪਾਸੇ ਦਰਖਤ ਤੇ ਦਰਖਤ ਆਪਾਂ ਨੂੰ ਦੇਖਣ ਨੂੰ ਮਿਲਣਗੇ। ਜਿਵੇਂ ਆਹ ਬਾਈ ਜਾ ਰਹੇ ਨੇ ਮੋਟਰਸਾਈਕਲ ਵਾਲੇ, ਇਹ ਉੱਪਰੋਂ ਦਰਸ਼ਨ ਕਰਕੇ ਵਾਪਸ ਆ ਰਹੇ ਨੇ। ਸਾਨੂੰ ਬਹੁਤ ਸਾਰੀਆਂ ਗੱਡੀਆਂ ਰਸਤੇ ਦੇ ਵਿੱਚ ਮਿਲੀਆਂ ਨੇ ਜਿਹੜੀਆਂ ਦਰਸ਼ਨ ਕਰਕੇ ਵਾਪਸ ਆ ਰਹੇ ਨੇ, ਤੇ ਬਹੁਤ ਸਾਰੀਆਂ ਸੰਗਤਾਂ ਦਰਸ਼ਨ ਕਰਨ ਵਾਸਤੇ ਜਾ ਰਹੀਆਂ ਨੇ। ਜਿਵੇਂ ਹੁਣ ਸਾਉਣ ਦਾ ਮਹੀਨਾ, ਤੇ ਸਾਉਣ ਦੇ ਮਹੀਨੇ ਦੇ ਵਿੱਚ ਇੱਥੇ ਹਰੇਕ ਸਾਲ ਇਸੇ ਤਰ੍ਹਾਂ ਬਹੁਤ ਭਾਰੀ ਸੰਗਤਾਂ ਦਾ ਇਕੱਠ ਹੁੰਦਾ ਹੈ। ਤੇ ਪਿੱਛੇ ਨਾ ਮੈਂ ਇੱਕ ਬੋਰਡ ਪੜ੍ਹਿਆ ਸੀਗਾ, ਜਿਵੇਂ ਮਾਤਾ ਨੈਣਾ ਦੇਵੀ ਜੀ ਦੇ ਮੰਦਿਰ ਨੂੰ ਜਦੋਂ ਆਪਾਂ ਜਾਂਦੇ ਹਾਂ, ਰਸਤੇ ਦੇ ਵਿੱਚ ਭੰਡਾਰੇ ਜਿਹੜੇ ਲਾਏ ਜਾਂਦੇ ਨੇ, ਲੰਗਰ ਲਾਏ ਜਾਂਦੇ ਨੇ, ਇੱਥੇ ਵੀ ਉਸੇ ਤਰ੍ਹਾਂ ਲੰਗਰ ਜਿਹੜੇ ਬਹੁਤ ਸਾਰੇ ਲਾਏ ਜਾਂਦੇ ਨੇ। ਰਸਤੇ ਦੇ ਵਿੱਚ ਬਹੁਤ ਸਾਰੇ ਮਤਲਬ ਸੰਗਤਾਂ ਵੱਲੋਂ, ਲੰਗਰ ਵਾਲਿਆਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੇ ਬੋਰਡ ਲਾਏ ਹੋਏ ਨੇ ਵੀ 25 ਜੁਲਾਈ ਤੋਂ ਲੈ ਕੇ 2 ਅਗਸਤ ਤੱਕ, ਹਨਾ। ਜਿਵੇਂ ਹੁਣ ਇਹ ਸ਼ੁਰੂਆਤ ਆ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਦੀ, ਇਹ ਸਟਾਰਟਿੰਗ ਦੇ ਦਿਨਾਂ ਦੇ ਵਿੱਚ ਆਪਾਂ ਆਏ ਆ, ਤੇ ਬਾਕੀ ਨਾਲੇ ਪਹਿਲਾਂ ਆਪਾਂ ਆਏ ਆ, ਵਧੀਆ ਰਹਿੰਦਾ ਪਹਿਲਾਂ ਪਹਿਲਾਂ, ਹਨਾ, ਆਪਾਂ ਦਰਸ਼ਨ ਕਰ ਜਾਂਗੇ, ਨਾਲੇ ਤੁਹਾਨੂੰ ਆਪਣੀ ਵੀਡੀਓ ਦੇ ਰਾਹੀਂ ਪਤਾ ਲੱਗ ਜੂਗਾ ਵੀ ਕਿਸ ਤਰ੍ਹਾਂ ਦਾ ਰੋਡ ਆ, ਕਿਸ ਤਰ੍ਹਾਂ ਦਾ ਸਾਰਾ ਰਸਤਾ, ਸਾਰੀ ਜਾਣਕਾਰੀ ਆਪਾਂ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਤੇ ਅੱਜ ਇੱਥੇ ਜਿਵੇਂ ਤੁਸੀਂ ਦੇਖ ਰਹੇ ਹੋ ਬੱਦਲ ਜੇ ਹੋਏ ਹੋਏ ਨੇ, ਹਨਾ, ਤੇ ਪਰ ਰਸਤੇ 'ਚ ਸਾਨੂੰ ਮੀਂਹ ਨਹੀਂ ਆਇਆ। ਪਹਿਲਾਂ ਮੈਨੂੰ ਲੱਗਦਾ ਹੋ ਸਕਦਾ ਵੀ ਮੀਂਹ ਪਿਆ ਹੋਵੇ, ਪਿੱਛੇ ਗਿੱਲਾ ਜਿਹਾ ਵੀ ਹੋਇਆ ਸੀ ਸੜਕ ਤੇ ਨਾ ਉਹਨੇ।
ਹਾਂਜੀ, ਪਿੱਛੇ ਮੈਨੂੰ ਲੱਗਦਾ ਪਰਮਾਤਮਾ ਆਪਣੇ ਨਾਲ ਹੀ ਆ।
ਹਾਂ,
ਪਹਿਲਾਂ ਪਹਿਲਾਂ ਥੋੜਾ ਥੋੜਾ ਮੀਂਹ ਪਾ ਕੇ ਅੱਗੇ ਠੰਡ ਕਰ ਦਿੰਦਾ ਆਪਾਂ ਨੂੰ।
ਅੱਗੇ ਠੰਡ ਕਰ ਦਿੰਦਾ। ਮੈਨੂੰ ਐ ਸੀ ਵੀ ਰਾਹ ਦੇ ਵਿੱਚ ਔਖੇ ਨਾ ਹੋਈਏ।
ਹਾਂ, ਥੋੜਾ ਰੋਡ ਗਿੱਲਾ ਸੀਗਾ ਪਿੱਛੇ ਜਦੋਂ ਆਪਾਂ ਥੋੜਾ ਪਿੱਛੇ ਤੋਂ ਆਏ ਆ ਤਾਂ ਉੱਥੇ ਸਾਰਾ ਮੀਂਹ ਪਾ।
ਹਾਂ, ਕਿਉਂਕਿ ਜਿਵੇਂ ਇੱਥੇ ਜਿਵੇਂ ਹੁਣ ਕੁਝ ਖੜਨ ਨੂੰ ਨਹੀਂ ਹੈਗਾ, ਜੇ ਹੁਣ ਇੱਥੇ ਮੀਂਹ ਆ ਜੇ ਬਿਲਕੁਲ ਭਿੱਜ ਜਾਂਗੇ। ਹਾਂ, ਤੇ ਬਹੁਤ ਸੰਗਤ ਆ ਰਹੀ ਆ ਭਾਈ, ਸਟਾਰਟ ਹੋ ਗਿਆ ਮਾਤਾ ਚਿੰਤਪੁਰਨੀ ਜੀ ਦਾ ਮੇਲਾ। ਤੇ ਕਮੈਂਟ ਵੀ ਆਪਾਂ ਨੂੰ ਬਹੁਤ ਆ ਰਹੇ ਸੀਗੇ ਜਦੋਂ ਨੈਣਾ ਦੇਵੀ ਵਾਲੀ ਵੀਡੀਓ ਪਾਈ ਸੀ ਨਾ ਉਹਨੇ ਬਾਈ, ਵੀ ਉੱਥੇ ਜਾ ਕੇ ਆਓ ਮਾਤਾ ਚਿੰਤਪੁਰਨੀ ਜੀ ਦੇ ਜਿਹੜੇ ਤੁਸੀਂ ਜ਼ਰੂਰ ਸਾਨੂੰ ਦਰਸ਼ਨ ਜਿਹੜੇ ਉਹ ਕਰਵਾਓ, ਹਨਾ। ਤੇ ਆਹ ਜਿਵੇਂ ਗੱਡੀਆਂ ਸਾਰੀਆਂ ਜਾ ਰਹੀਆਂ ਨੇ, ਉੱਪਰੋਂ ਦਰਸ਼ਨ ਕਰਕੇ ਵਾਪਸ ਆ ਰਹੇ ਨੇ। ਤੇ ਚੱਲਦੇ ਹਾਂ ਆਪਾਂ ਵੀ, ਪਹੁੰਚਦੇ ਹਾਂ।
ਬਾਕੀ ਇੱਕ ਚੱਕਰ ਹੋਰ ਵੀ ਆ, ਮਾਤਾ ਚਿੰਤਪੁਰਨੀ ਦਾ ਮੰਦਿਰ ਥੋੜੀ ਦੂਰ ਹੀ ਰਹਿ ਗਿਆ, ਤਕਰੀਬਨ 7-8 ਕਿਲੋਮੀਟਰ ਰਹਿ ਗਿਆ ਆਲਮੋਸਟ ਨਾ।
ਹਾਂਜੀ ਹਾਂ ਹਾਂ, 7-8 ਕਿਲੋਮੀਟਰ ਰਹਿ ਗਿਆ।
ਹਾਂ, ਬਾਕੀ ਪਹੁੰਚਣੇ ਬਸ ਅੱਧੇ ਪੌਣੇ, ਤਕਰੀਬਨ ਅੱਧਾ ਘੰਟਾ ਚ ਪਹੁੰਚ ਜਾਂਗੇ ਜੇ ਰੁੱਕ ਕੇ ਵੀ ਚੱਲੇ ਹਨਾ।
ਹਾਂਜੀ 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 ਹਾਂ, ਤੇ ਆ ਮੋਟਰਸਾਈਕਲ ਤੇ ਭਾਈ ਆਪਾਂ ਸਫ਼ਰ ਕਰ ਰਹੇ ਹਾਂ। ਬਾਕੀ ਪਹਿਲਾਂ ਵੀਡੀਓ 'ਚ ਆਪਾਂ ਦਿਖਾਈ ਆ ਜਦੋਂ ਪਿੰਡ ਤੋਂ ਤੁਰੇ ਸੀਗੇ, ਤੇ ਸਪਲੈਂਡਰ ਤੇ ਆਪਾਂ ਆਏ ਆ। ਤੇ ਚੱਲਦੇ ਆ, ਮੋਟਰਸਾਈਕਲ ਚੱਕਦੇ ਆ, ਆਪਦਾ ਅੱਗੇ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਆ। ਜਿਵੇਂ ਜਿਵੇਂ ਆਪਾਂ ਮਾਤਾ ਚਿੰਤਪੁਰਨੀ ਜੀ ਦੇ ਮੰਦਿਰ ਦੇ ਨੇੜੇ ਜਾ ਰਹੇ ਹਾਂ ਨਾ, ਤਾਂ ਉਵੇਂ ਉਵੇਂ ਜਿਹੜਾ ਸੰਗਤਾਂ ਦਾ ਉਹ ਇਕੱਠ ਵਧਣਾ ਸ਼ੁਰੂ ਹੋ ਗਿਆ। ਤੁਸੀਂ ਇੱਥੇ ਦੇਖੋ ਵੀ ਕਿਵੇਂ ਗੱਡੀਆਂ ਖੜੀਆਂ ਨੇ, ਤੇ ਇੱਥੇ ਇੱਕ ਆ ਭੰਡਾਰਾ ਵੀ ਜਿਹੜਾ ਉਹ ਚੱਲ ਰਿਹਾ ਹਨਾ। ਤੇ ਇਸ ਤਰ੍ਹਾਂ ਰਸਤੇ ਦੇ ਵਿੱਚ ਬਹੁਤ ਸਾਰੇ ਲੰਗਰ ਜਿਹੜੇ ਉਹ ਲੱਗੇ ਹੁੰਦੇ ਨੇ, ਤੇ ਇੱਥੇ ਆ ਸੰਗਤਾਂ ਸਾਰੀਆਂ ਲੰਗਰ ਛਕ ਰਹੀਆਂ ਨੇ।
ਬਸ 10 ਮਿੰਟ ਦਾ ਕੰਮ ਹੈ ਹੋਰ।
ਤੇ ਇਸੇ ਤਰ੍ਹਾਂ ਰੋਡ ਤੇ ਲੰਗਰ ਜਿਹੜੇ ਉਹ ਚੱਲਦੇ ਨੇ। ਸਮਾਂ ਹੋ ਗਿਆ ਜੀ ਸ਼ਾਮ 5 ਵਜੇ ਦਾ, ਤੇ ਜਿੰਨੀਆਂ ਵੀ ਗੱਡੀਆਂ ਮਾਤਾ ਚਿੰਤਪੁਰਨੀ ਜੀ ਦੇ ਮੰਦਿਰ ਤੋਂ ਵਾਪਸ ਆ ਰਹੀਆਂ ਨੇ, ਉੱਪਰ ਪਤਾ ਲੱਗਦਾ ਵੀ ਸਾਰੀਆਂ ਗੱਡੀਆਂ ਤੇ ਕਣੀਆਂ ਪਈਆਂ ਹੋਈਆਂ ਨੇ, ਤੇ ਉੱਪਰ ਚੰਗਾ ਮੀਂਹ ਪਿਆ ਹੋਊਗਾ। ਇੱਥੇ ਵੀ ਹਲਕੀ ਹਲਕੀ ਜਿਹੀ ਕਣੀ ਸਾਨੂੰ ਲੱਗਣ ਲੱਗ ਗਈ। ਦੇਖਦੇ ਨੇ ਜ਼ਿਆਦਾ ਮੀਂਹ ਆਇਆ ਫਿਰ ਰੇਨਕੋਟ ਪਾਉਣਾ ਪਊ ਰੁੱਕ ਕੇ, ਪਰ ਹਲੇ ਤਾਂ ਇੰਨੀਆਂ ਜ਼ਿਆਦਾ ਨਹੀਂ, ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਕਣੀਆਂ ਨੇ, ਹਲਕੀਆਂ ਹਲਕੀਆਂ ਜਿਹੀਆਂ। ਤੇ ਬਹੁਤ ਸੋਹਣਾ ਰਸਤਾ ਇਹ ਵੀ ਜਿਹੜਾ ਮਾਤਾ ਚਿੰਤਪੁਰਨੀ ਦੇ ਮੰਦਿਰ ਨੂੰ ਜਾਂਦਾ ਹਨਾ। ਆਲੇ ਦੁਆਲੇ ਕੁਦਰਤ ਦੇ ਨਜ਼ਾਰੇ ਬਹੁਤ ਸੋਹਣੇ ਮਿਲਦੇ ਨੇ ਦੇਖਣ ਨੂੰ। ਤੇ ਰਸਤੇ ਦੇ ਵਿੱਚ 2-3 ਪੈਟਰੋਲ ਪੰਪ ਵੀ ਆਉਂਦੇ ਨੇ, ਜੇ ਤੁਸੀਂ ਤੇਲ ਪਵਾਉਣਾ ਰਾਹ ਦੇ ਵਿੱਚੋਂ ਤੁਹਾਨੂੰ ਪੈਟਰੋਲ ਪੰਪ ਮਿਲ ਜਾਣਗੇ। ਤੇ ਖਾਣ ਪੀਣ ਵਾਲੇ ਰੈਸਟੋਰੈਂਟ, ਹੋਟਲ ਨਾ ਬਹੁਤ ਜ਼ਿਆਦੇ ਨੇ ਰਸਤੇ ਦੇ ਵਿੱਚ, ਛੋਟੇ ਛੋਟੇ ਕਸਬੇ ਆਉਂਦੇ ਨੇ ਤੇ ਮਾਰਕੀਟਾਂ ਜਿਹੜੀਆਂ ਆਉਂਦੀਆਂ ਨੇ, ਐਵੇਂ ਦੀ ਕੋਈ ਦਿੱਕਤ ਨਹੀਂ ਆਊ, ਪ੍ਰੋਬਲਮ ਨਹੀਂ ਆਊਗੀ ਤੁਹਾਨੂੰ। ਤੇ ਇੱਧਰੋਂ ਨਜ਼ਾਰੇ ਤੁਸੀਂ ਦੇਖੋ, ਬਹੁਤ ਸੋਹਣੇ ਸੋਹਣੇ ਨਜ਼ਾਰੇ ਨੇ।
ਐਵੇਂ ਦਾ ਸਾਰਾ ਰਸਤਾ ਜਾਂਦਾ ਚਿੰਤਪੁਰਨੀ ਤੱਕ ਦਾ। ਤੇ ਬਹੁਤ ਸੰਗਤਾਂ ਆ ਰਹੀਆਂ ਨੇ ਭਾਈ, ਗੱਡੀਆਂ ਦੀਆਂ ਗੱਡੀਆਂ ਹਨਾ, ਉਨੀਆਂ ਗੱਡੀਆਂ ਵਾਪਸ ਆ ਰਹੀਆਂ ਨੇ, ਉਨੀਆਂ ਉੱਪਰ ਨੂੰ ਜਾ ਰਹੀਆਂ ਨੇ। ਬਹੁਤ ਭਾਰੀ ਇਕੱਠ ਹੋਊਗਾ ਮੰਦਿਰ 'ਚ ਵੀ ਹਨਾ, ਜਦੋਂ ਆਪਾਂ ਦਰਸ਼ਨ ਕਰਾਂਗੇ ਉਦੋਂ ਸਾਰਾ ਦਿਖਾਵਾਂਗੇ ਤੁਹਾਨੂੰ। ਤੇ ਕੁਝ ਇਸ ਤਰ੍ਹਾਂ ਦੇ ਇੱਥੇ ਪਹਾੜ ਨੇ ਆਲੇ ਦੁਆਲੇ, ਐਵੇਂ ਦੇ ਪਹਾੜਾਂ ਦਾ ਵਿੱਚ ਦੀ ਰਾਹ ਜਿਹੜਾ ਪਾਰ ਕਰਕੇ ਜਾਣਾ ਪੈਂਦਾ, ਐਵੇਂ ਦਾ ਸਾਰਾ ਰਸਤਾ। ਲਓ ਜੀ, ਜਿਵੇਂ ਜਿਵੇਂ ਆਪਾਂ ਉੱਪਰ ਨੂੰ ਜਾ ਰਹੇ ਹਾਂ ਨਾ, ਉਵੇਂ ਉਵੇਂ ਚੜ੍ਹਾਈ ਵੱਧਦੀ ਜਾਂਦੀ ਆ। ਮੋਟਰਸਾਈਕਲ ਦੂਜੇ ਤੇ ਤੀਜੇ ਗੇਅਰ 'ਚ ਚੱਲਦਾ, ਹੁਣ ਤੀਜੇ ਗੇਅਰ 'ਚ ਆ ਮੋਟਰਸਾਈਕਲ, ਮੋੜ ਤੇ ਆ ਕੇ ਦੂਜੇ ਗੇਅਰ 'ਚ ਕਰਨਾ ਪੈਂਦਾ, ਪਰ ਇੰਨੀ ਦਿੱਕਤ ਨਹੀਂ ਆਉਂਦੀ, ਆਰਾਮ ਨਾਲ ਚੱਲਿਆ ਜਾਂਦਾ ਨਾ ਸਪਲੈਂਡਰ। ਆ ਵੀ ਕੋਈ ਮਾਰਕੀਟ ਆਈ ਆ, ਕਸਬਾ ਆ ਨਾ, ਪਿੰਡ ਆਉਂਦੇ ਨੇ ਰਾਹ 'ਚ, ਕਸਬੇ ਬਹੁਤ ਸਾਰੇ ਆਉਂਦੇ ਨੇ ਤੇ ਇਸ ਤਰ੍ਹਾਂ ਹੋਟਲ, ਦੁਕਾਨਾਂ ਰਾਹ ਦੇ ਵਿੱਚ ਬਹੁਤ ਸਾਰੀਆਂ ਆਉਂਦੀਆਂ ਨੇਗੀਆਂ। ਆਪਾਂ ਮਾਤਾ ਸ਼੍ਰੀ ਚਿੰਤਪੁਰਨੀ ਜੀ ਦੇ ਮੰਦਿਰ ਦੇ ਬਿਲਕੁਲ ਨੇੜੇ ਪਹੁੰਚ ਗਏ ਤੇ ਇਹ ਜਗ੍ਹਾ ਤੋਂ ਮਾਤਾ ਸ਼੍ਰੀ ਚਿੰਤਪੁਰਨੀ ਜੀ ਦਾ ਮੰਦਿਰ ਆ ਜਿਹੜਾ ਉਹ 2 ਕਿਲੋਮੀਟਰ ਆ। ਆਪਾਂ ਸਾਹਮਣੇ ਵਾਲਾ ਰੋਡ ਆਇਆ ਥੱਲੋਂ ਤੇ ਇੱਧਰੋਂ ਜਿਹੜਾ ਉਹ ਰਸਤਾ ਜਾਂਦਾ ਮਾਤਾ ਸ਼੍ਰੀ ਚਿੰਤਪੁਰਨੀ ਜੀ ਨੂੰ। ਆ ਸਾਹਮਣੇ ਇੱਧਰ ਗੇਟ ਵੀ ਜਿਹੜਾ ਉਹ ਬਣਿਆ ਹੋਇਆ, ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆ ਜਿਹੜੀਆਂ ਬੱਸਾਂ ਆ ਰਹੀਆਂ ਨੇ ਨਾ, ਇਹ ਸਾਰੀਆਂ ਉੱਪਰੋਂ ਹੀ ਆ ਰਹੀਆਂ ਨੇ ਮੰਦਿਰ ਦੇ ਕੋਲੋਂ। ਤੇ ਆ ਇੱਥੇ ਜਿਹੜਾ ਉਹ ਗੇਟ ਬਣਿਆ ਹੋਇਆ ਤੇ ਇਹ ਜਿਹੜਾ ਉਹ ਰਸਤਾ ਜਾਂਦਾ ਮਾਤਾ ਸ਼੍ਰੀ ਚਿੰਤਪੁਰਨੀ ਜੀ ਦੇ ਮੰਦਿਰ ਨੂੰ। ਉਧਰ ਉੱਪਰ ਜਿਹੜਾ ਉਹ ਲਿਖਿਆ ਵੀ ਹੋਇਆ, ਆਪਾਂ ਜ਼ੂਮ ਕਰਕੇ ਜਿਹੜਾ ਉਹ ਦਿਖਾ ਦਿੰਦੇ ਆ। ਤੇ ਇੱਥੋਂ ਸਿਰਫ 2 ਕਿਲੋਮੀਟਰ ਜਿਹੜੀ ਉਹ ਦੂਰੀ ਰਹਿ ਗਈ ਮਾਤਾ ਸ਼੍ਰੀ ਚਿੰਤਪੁਰਨੀ ਦੇ ਮੰਦਿਰ ਦੀ। ਆਹ ਵੀ ਬੱਸ ਜਿਹੜੀ ਉਹ ਜਾ ਰਹੀ ਹੈ, ਪਬਲਿਕ ਟਰਾਂਸਪੋਰਟ ਵੀ ਇੱਥੇ ਜਿਹੜੀ ਆਉਂਦੀ ਆ ਤੇ ਰੋਡਵੇਜ਼ ਦੀਆਂ, PRTC ਦੀਆਂ ਬੱਸਾਂ ਜਾਂ ਹਿਮਾਚਲ ਪਰਿਵਾਹਨ ਵਾਲੀਆਂ, ਹਿਮਾਚਲ ਰੋਡਵੇਜ਼, ਉਹ ਵੀ ਇੱਥੇ ਜਿਹੜੀਆਂ ਉਹ ਆਉਂਦੀਆਂ ਨੇਗੀਆਂ। ਕੈਮਰੇ ਤੇ ਵੀ ਕਣੀਆਂ ਜਿਹੜੀਆਂ ਵੱਜਣ ਲੱਗ ਗਈਆਂ ਉਹਦੇ, ਕੈਮਰਾ ਸਾਫ਼ ਕਰ ਲਈਏ ਯਾਰ, ਮੀਂਹ ਜਿਹੜਾ ਉਹ ਸਟਾਰਟ ਹੋ ਗਿਆ। ਤੇ ਸਾਹਮਣੇ ਗੱਡੀਆਂ ਜਿਹੜੀਆਂ ਉਹ ਜਾ ਰਹੀਆਂ ਨੇ ਜਿਵੇਂ ਹਨਾ, ਸੰਗਤਾਂ ਦੀਆਂ, ਸ਼ਰਧਾਲੂਆਂ ਦੀਆਂ ਗੱਡੀਆਂ। ਤੇ ਇਸੇ ਤਰ੍ਹਾਂ ਹੁਣ ਇੱਥੇ ਤਕਰੀਬਨ 15-20 ਦਿਨ ਜਿਹੜਾ ਸੰਗਤਾਂ ਦਾ ਭਾਰੀ ਇਕੱਠ ਰਹਿਣਾ ਮਾਤਾ ਚਿੰਤਪੁਰਨੀ ਜੀ ਦੇ ਸਥਾਨ ਤੇ। ਸਾਉਣ ਦੇ ਮਹੀਨੇ ਦੇ ਵਿੱਚ ਹਰੇਕ ਸਾਲ ਇਸ ਤਰ੍ਹਾਂ ਹੀ ਇੱਥੇ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਨੇਗੀਆਂ। ਤੇ ਥੋੜੀ ਦੂਰੀ ਤੇ ਮੰਦਿਰ ਰਹਿ ਗਿਆ ਤੇ ਬਸ ਨੇੜੇ ਆਪਾਂ ਮੰਦਿਰ ਦੇ ਪਹੁੰਚਣ ਵਾਲੇ ਹਾਂ। ਜਿਵੇਂ ਜਿਵੇਂ ਮੰਦਿਰ ਵੱਲ ਨੂੰ ਜਾ ਰਹੇ ਹਾਂ, ਮੀਂਹ ਵੀ ਜਿਹੜਾ ਉਹ ਤੇਜ਼ ਹੁੰਦਾ ਜਾ ਰਿਹਾ, ਕਿਉਂਕਿ ਆਪਾਂ ਕਾਫੀ ਹਾਈਟ ਤੇ ਆ ਗਏ ਹੁਣ, ਕਾਫੀ ਉੱਚੇ ਆ। ਸਮੁੰਦਰੀ ਤਲ ਤੋਂ ਉਚਾਈ ਉਹ ਜਿਹੜੀ ਆਪਾਂ ਪਹੁੰਚ ਕੇ ਦੇਖਾਂਗੇ, ਆਨਲਾਈਨ ਚੈੱਕ ਕਰਾਂਗੇ ਵੀ ਕਿੰਨੇ ਫੁੱਟ ਤੇ ਆਪਾਂ ਹੈਗੇ ਆਂਗੇ। ਤੇ ਹੌਲੀ ਹੌਲੀ ਮੀਂਹ ਜਿਹੜਾ ਉਹ ਤੇਜ਼ ਹੁੰਦਾ ਜਾ ਰਿਹਾ। ਤੇ ਜੇ ਜ਼ਿਆਦਾ ਮੀਂਹ ਆਇਆ ਨਾ ਬਾਈ, ਰੇਨਕੋਟ ਪਾਉਣੇ ਪੈਣਗੇ ਆਪਾਂ ਨੂੰ ਹਨਾ, ਪਰ ਆਪਾਂ ਰੁਕਣਾ ਹੀ ਆ ਜਾ ਕੇ, ਵੈਸੇ ਨੇੜੇ ਤਾਂ ਪਹੁੰਚੇ ਗਏ।
ਹਾਂ, ਲਾ ਕੱਢ ਲਾਣੇ ਕੋਈ ਨਾ, ਉੱਚੀ ਪੈ ਗਈ।
ਆਹ ਲੈ ਕੈਮਰੇ ਤੇ ਦੇਖੀ ਕਿਵੇਂ ਮੀਂਹ ਵੱਜਦਾ, ਕਣੀਆਂ ਵੱਜਦੀਆਂ ਨੇ ਕੈਮਰੇ ਤੇ।
ਕਾਫੀ ਪੈ ਰਿਹਾ ਫਿਰ ਤਾਂ, ਤੇਜ਼ ਹੋ ਗਏ ਉਰੇ ਮੀਂਹ ਤੇਜ਼ ਹੋ ਗਿਆ।
ਹਾਂ, ਤੇਜ਼ ਹੋ ਗਿਆ ਮੀਂਹ।
ਤੇ ਉੱਧਰ ਦਿਖਾ ਯਾਰ ਕਿੰਨਾ ਮੀਂਹ ਪੈ ਰਿਹਾ।
ਹਾਂ, ਉਧਰ ਬਹੁਤ ਆ, ਇੱਥੋਂ ਪਤਾ ਲੱਗਦਾ ਬਹੁਤ ਜ਼ਿਆਦਾ ਮੀਂਹ ਪੈ ਰਿਹਾ।
ਆਹ ਰੁੱਖਾਂ ਕਰਕੇ, ਦਰਖਤਾਂ ਕਰਕੇ ਦਿਖਿਆ ਨਹੀਂ ਹੈਗਾ, ਉੱਪਰ ਬੱਦਲਾਂ ਕਰਕੇ ਪਤਾ ਲੱਗਦਾ ਬਹੁਤ ਜ਼ਿਆਦਾ ਮੀਂਹ ਆ। ਆਪਾਂ ਪਹੁੰਚ ਗਏ ਜੀ ਸ਼ਹਿਰ ਚਿੰਤਪੁਰਨੀ ਤੇ ਇੱਥੋਂ ਜਿਹੜੀ ਮਾਤਾ ਸ਼੍ਰੀ ਚਿੰਤਪੁਰਨੀ ਦੇ ਮੰਦਿਰ ਦੀ ਦੂਰੀ 1 ਕਿਲੋਮੀਟਰ ਹੈ। ਆਹ ਸਾਹਮਣੇ ਵਾਲਾ ਰਸਤਾ ਜਿਹੜਾ ਉਹ ਮੰਦਿਰ ਵੱਲ ਨੂੰ ਜਾਂਦਾ ਤੇ ਆਹ ਆਲੇ ਦੁਆਲੇ ਸਾਰੀ ਮਾਰਕੀਟ ਹੈ ਤੇ ਉਧਰ ਸਾਹਮਣੇ ਬੱਸਾਂ ਖੜਦੀਆਂ ਨੇ। ਮੈਂ ਜ਼ੂਮ ਕਰਕੇ ਤੁਹਾਨੂੰ ਜਿਹੜਾ ਉਹ ਦਿਖਾ ਦਾਂ। ਤੇ ਇੱਥੇ ਪਬਲਿਕ ਟਰਾਂਸਪੋਰਟ ਦਾ ਪੂਰਾ ਪੂਰਾ ਪ੍ਰਬੰਧ ਹੈ। ਪੰਜਾਬ ਰੋਡਵੇਜ਼ ਦੀਆਂ ਬੱਸਾਂ ਵੀ ਆਉਂਦੀਆਂ ਨੇ ਤੇ ਉਹ ਉਧਰ ਜਿਵੇਂ ਹਿਮਾਚਲ ਰੋਡਵੇਜ਼ ਦੀ ਬੱਸ ਆ, ਉਹ ਵੀ ਆਉਂਦੀਆਂ ਨੇ। ਬਾਕੀ ਪ੍ਰਾਈਵੇਟ ਬੱਸਾਂ ਵੀ ਬਹੁਤ ਆਉਂਦੀਆਂ ਨੇ। ਪਿੱਛੇ ਹੁਸ਼ਿਆਰਪੁਰ, ਜਲੰਧਰ ਤੋਂ ਬੱਸਾਂ ਜਿਹੜੀਆਂ ਉਹ ਆ ਰਹੀਆਂ ਸੀਗੀਆਂ। ਜੇ ਤੁਸੀਂ ਬੱਸ ਦੇ ਵਿੱਚ ਸਫ਼ਰ ਕਰਨਾ ਤਾਂ ਤੁਸੀਂ ਬੱਸ ਦੇ ਵਿੱਚ ਵੀ ਸਫ਼ਰ ਜਿਹੜਾ ਉਹ ਕਰ ਸਕਦੇ ਹੋ। ਸਾਹਮਣੇ ਜਿਵੇਂ ਬੱਸ ਖੜੀ ਹੈ ਤੇ ਬੱਸਾਂ ਬਹੁਤ ਸਾਰੀਆਂ ਜਿਹੜੀਆਂ ਆਉਂਦੀਆਂ ਨੇ। ਤੇ ਅੱਜ ਆਪਾਂ ਇੱਥੇ ਜਿਹੜਾ ਉਹ ਰੁਕਾਂਗੇ ਤੇ ਰਿਹਾਇਸ਼ ਦੇ ਪ੍ਰਬੰਧ ਵੀ ਆਪਾਂ ਕਰਨੇ ਨੇ। 5:45 ਵਜੇ ਦਾ ਜਿਹੜਾ ਉਹ ਸਮਾਂ ਹੋ ਗਿਆ ਤੇ ਮੰਦਿਰ ਦੇ ਨੇੜੇ ਜਾ ਕੇ ਦੇਖਦੇ ਹਾਂ, ਉੱਥੇ ਆਪਾਂ ਰਹਿਣ ਦਾ ਜਿਹੜਾ ਉਹ ਪ੍ਰਬੰਧ ਕਰਾਂਗੇ, ਕਮਰਾ ਵਗੈਰਾ ਜਿਹੜਾ ਉਹ ਲਵਾਂਗੇ। ਆਹ ਰਸਤਾ ਜਾਂਦਾ ਜੀ ਮੰਦਿਰ ਨੂੰ, ਤੁਸੀਂ ਸੰਗਤਾਂ ਦੇਖ ਸਕਦੇ ਹੋ ਨਾ, ਪੈਦਲ ਸੰਗਤਾਂ ਜਿਹੜੀਆਂ ਉਹ ਜਾ ਰਹੀਆਂ ਨੇ ਸਾਰੀਆਂ ਮੰਦਿਰ ਦੇ ਦਰਸ਼ਨਾਂ ਵਾਸਤੇ। ਤੇ ਪੂਰਾ ਜਿਹੜਾ ਉਹ ਮੇਲਾ ਭੱਗ ਗਿਆ ਹਨਾ, ਪੂਰੀਆਂ ਰੌਣਕਾਂ ਜਿਹੜੀਆਂ ਉਹ ਸਟਾਰਟ ਹੋ ਗਈਆਂ, ਸੰਗਤਾਂ ਦਾ ਭਾਰੀ ਇਕੱਠ ਜਿਹੜਾ ਉਹ ਹੋਣਾ ਸ਼ੁਰੂ ਹੋ ਗਿਆ ਚਿੰਤਪੁਰਨੀ ਜੀ ਦੇ ਸਥਾਨ ਤੇ। ਤੇ ਇੱਧਰ ਸਾਹਮਣੇ ਪਾਰਕਿੰਗਾਂ ਵੀ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਤੇ ਬਾਕੀ ਆਪਾਂ ਵੀ ਦੇਖਦੇ ਹਾਂ ਇੱਥੇ ਪਹਿਲਾਂ ਤਾਂ ਆਪਾਂ ਕਮਰਾ ਵਗੈਰਾ ਦੇਖਾਂਗੇ, ਕਿਉਂਕਿ ਅੱਜ ਦਾ ਦਿਨ ਆਪਾਂ ਇੱਥੇ ਹੀ ਰੁਕਾਂਗੇ। ਸ਼ਾਮ ਦਾ ਟਾਈਮ ਹੋ ਗਿਆ ਤੇ ਪਹਿਲਾਂ ਰਹਿਣ ਦੇ ਪ੍ਰਬੰਧ ਕਰਾਂਗੇ। ਇੱਥੇ ਰੂਮ, ਹੋਟਲ ਵਗੈਰਾ ਬਹੁਤ ਬਣੇ ਹੋਏ ਨੇ, ਆਸਾਨੀ ਨਾਲ ਇੱਥੇ ਕਮਰਾ ਮਿਲ ਜਾਂਦਾ। ਆਹ ਸਾਰੇ ਬਿਲਡਿੰਗਾਂ ਜਿਹੜੀਆਂ ਦੇਖ ਰਹੇ ਹੋ, ਇਹ ਇੱਥੇ ਹੋਟਲ ਨੇ। ਲਓ ਜੀ, ਜਿਵੇਂ ਜਿਵੇਂ ਆਪਾਂ ਮੰਦਿਰ ਦੇ ਨੇੜੇ ਆ ਰਹੇ ਹਾਂ ਨਾ, ਉਵੇਂ ਉਵੇਂ ਟ੍ਰੈਫਿਕ ਜਿਹੜੀ ਵਧਣੀ ਸ਼ੁਰੂ ਹੋ ਗਈ। ਤੇ ਜਿਵੇਂ ਜਿਵੇਂ ਮੇਲਾ ਦੇ ਦਿਨ ਨੇੜੇ ਆਉਣਗੇ, ਸੰਗਤਾਂ ਦਾ ਇਕੱਠ ਵਧੀ ਜਾਊ, ਉਵੇਂ ਉਵੇਂ ਹੋਰ ਵੀ ਟ੍ਰੈਫਿਕ ਜਿਹੜੀ ਉਹ ਵੱਧਦੀ ਜਾਊਗੀ। ਇੱਥੇ ਟ੍ਰੈਫਿਕ ਤੁਸੀਂ ਦੇਖੋ, ਹੌਲੀ ਹੌਲੀ ਟ੍ਰੈਫਿਕ ਜਿਹੜੀ ਉਹ ਅੱਗੇ ਨੂੰ ਵੱਧਦੀ ਹੈਗੀ। ਬਹੁਤ ਇਕੱਠ ਜਿਹੜਾ ਉਹ ਹੋਣਾ ਸ਼ੁਰੂ ਹੋ ਗਿਆ ਮੇਲੇ ਦੇ ਵਿੱਚ। ਲਓ ਜੀ, ਤੁਸੀਂ ਦੇਖੋ ਵੀ ਕਿੰਨਾ ਜਿਹੜਾ ਰਸ਼ ਹੈ ਨਾ ਸੰਗਤਾਂ ਦਾ, ਦੇਖ ਸਕਦੇ ਹੋ। ਆ ਸਾਰੀਆਂ ਸੰਗਤਾਂ ਮੰਦਿਰ ਦੇ ਵਿੱਚ ਦਰਸ਼ਨ ਕਰਕੇ ਵਾਪਸ ਆ ਰਹੀਆਂ ਨੇ ਤੇ ਬਹੁਤ ਭਾਰੀ ਇਕੱਠ ਜਿਹੜਾ ਉਹ ਚਿੰਤਪੁਰਨੀ ਦੇ ਮੇਲੇ ਤੇ ਸ਼ੁਰੂ ਹੋ ਗਿਆ। ਬਾਕੀ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੇ ਕੌਣ ਕੌਣ ਇਸ ਵਾਰ ਦਰਸ਼ਨ ਵਾਸਤੇ ਆ ਰਿਹਾ ਚਿੰਤਪੁਰਨੀ ਜੀ ਦੇ ਤੇ ਕੌਣ ਕੌਣ ਪਹਿਲਾਂ ਦਰਸ਼ਨ ਕਰ ਗਿਆ, ਕਮੈਂਟ ਜ਼ਰੂਰ ਕਰਕੇ ਦੱਸਿਓ। ਆਪਾਂ ਹੋਟਲ ਦੇ ਵਿੱਚ ਜਿਹੜਾ ਉਹ ਕਮਰਾ ਲੈ ਲਿਆ ਤੇ ਮੰਦਿਰ ਇੱਥੋਂ ਥੋੜੀ ਦੂਰੀ ਤੇ ਹੈ ਜਿੱਥੇ ਆਪਾਂ ਜਿਹੜਾ ਇਹ ਕਮਰਾ ਲਿਆ। ਆਹ ਆਪਣਾ ਜਿਹੜਾ ਉਹ ਰੂਮ ਆ, ਰੂਮ ਆਪਾਂ ਤੁਹਾਨੂੰ ਪੂਰਾ ਜਿਹੜਾ ਉਹ ਦਿਖਾ ਦਿੰਦੇ ਆ, ਇੱਕ ਤਰੀਕੇ ਦਾ ਰੂਮ ਟੂਰ ਦੇ ਦਿੰਦੇ ਆ। ਆ ਇੱਧਰ ਬੈੱਡ ਲੱਗਿਆ ਹੋਇਆ, ਬਾਕੀ ਇੱਧਰ ਟੇਬਲ ਚੇਅਰ ਵਗੈਰਾ, ਇੱਥੇ ਸਾਰਾ ਆਪਾਂ ਸਮਾਨ ਜਿਹੜਾ ਉਹ ਰੱਖਤਾ ਹਨਾ। ਤੇ ਇਹਦੇ ਨਾਲ ਆਪਾਂ ਨੂੰ ਅਟੈਚ ਜਿਹੜਾ ਉਹ ਵਾਸ਼ਰੂਮ ਮਿਲਿਆ। ਇਹ ਨਾਨ ਏਸੀ ਰੂਮ ਆ, ਏਸੀ ਦੀ ਤਾਂ ਵੈਸੇ ਇੱਥੇ ਲੋੜ ਵੀ ਨਹੀਂ ਹੈਗੀ ਕਿਉਂਕਿ ਮੌਸਮ ਬਹੁਤ ਵਧੀਆ। ਤੇ ਇੱਕ ਨਾ ਇੱਥੋਂ ਰੂਮ ਤੋਂ ਬਾਹਰ ਦਾ ਜਿਹੜਾ ਨਜ਼ਾਰਾ ਬਹੁਤ ਸੋਹਣਾ ਦਿਖਦਾ ਤੇ ਇੱਥੋਂ ਬਾਹਰ ਦਾ ਵਿਊ ਤੁਸੀਂ ਦੇਖੋ। ਤੇ ਰਸਤੇ ਦੇ ਵਿੱਚ ਆਪਾਂ ਜਿਵੇਂ ਤੁਹਾਨੂੰ ਦਿਖਾਇਆ ਸੀਗਾ ਵੀ ਮੀਂਹ ਪੈ ਰਿਹਾ ਸੀ ਤੇ ਧੁੰਦ ਹੋ ਗਈ ਆਲੇ ਦੁਆਲੇ, ਉਹ ਸਾਹਮਣੇ ਵਾਲੀ ਜਿਹੜੀ ਪਹਾੜੀ ਆ ਉਹ ਵੀ ਪੂਰੀ ਤਰ੍ਹਾਂ ਦਿਖਦੀ ਨਹੀਂ ਹੈਗੀ ਤੇ ਬਹੁਤ ਜ਼ਿਆਦਾ ਧੁੰਦ ਹੋ ਗਈ, ਮੌਸਮ ਬਹੁਤ ਠੰਡਾ ਹੋਇਆ ਹੋਇਆ। ਤੇ ਆਹ ਟਾਕੀਆਂ ਆਪਾਂ ਜਿਹੜੀਆਂ ਖੋਲ੍ਹੀਆਂ ਹੋਈਆਂ ਨੇ, ਐਂ ਲੱਗਦਾ ਵੀ ਏਸੀ ਲੱਗਿਆ ਹੁੰਦਾ। ਬਾਕੀ ਇਹ ਜਿਹੜਾ ਆਪਾਂ ਤੁਹਾਨੂੰ ਰੂਮ ਦਿਖਾਇਆ, ਇਹ ਰੂਮ ਦਾ ਰੈਂਟ ਆਪਾਂ ਪੇ ਕੀਤਾ 500 ਰੁਪਈਆ ਤੇ ਕੱਲ੍ਹ ਸਵੇਰੇ ਆਪਣੇ 11 ਕੁ ਵਜੇ ਤੱਕ ਆਪਣੇ ਕੋਲ ਇਹ ਜਿਹੜਾ ਕਮਰਾ ਹੈਗਾ 500 ਰੁਪਈਆ ਦੇ ਵਿੱਚ ਨੋਨ ਏਸੀ ਰੂਮ ਮਿਲਿਆ, ਅਟੈਚ ਇਹਦੇ ਨਾਲ ਜਿਹੜਾ ਉਹ ਵਾਸ਼ਰੂਮ ਆ। ਮੰਦਿਰ ਦੀ ਦੂਰੀ ਤਕਰੀਬਨ ਇੱਥੋਂ ਮਤਲਬ ਅੱਧਾ ਕੁ ਕਿਲੋਮੀਟਰ ਹੈ, 500 ਮੀਟਰ ਹੈ। ਤੇ ਥੋੜ੍ਹਾ ਟਾਈਮ ਆਪਾਂ ਰੈਸਟ ਕਰਦੇ ਹਾਂ, ਫਿਰ ਬਾਕੀ ਮਾਤਾ ਸ਼੍ਰੀ ਚਿੰਤਪੁਰਨੀ ਜੀ ਦੇ ਜਿਹੜੇ ਦਰਸ਼ਨ ਆਪਾਂ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਕਰਵਾਵਾਂਗੇ। ਹੁਣ ਥੋੜ੍ਹਾ ਟਾਈਮ ਰੈਸਟ ਕਰਕੇ ਆਲਾ ਦੁਆਲਾ ਸਾਰਾ ਆਪਾਂ ਦੇਖਾਂਗੇ, ਉਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਸਮਾਂ ਹੋ ਗਿਆ ਰਾਤ ਦੇ 8:30 ਵਜੇ ਦਾ, ਹਨਾ। ਆਪਾਂ ਬਾਹਰ ਨੂੰ ਜਿਹੜਾ ਉਹ ਆਏ ਆ ਰੂਮ ਦੇ ਵਿੱਚੋਂ, ਤੇ ਇਹ ਸਾਰੀ ਮਾਰਕੀਟ ਹੈ ਮੰਦਿਰ ਦੇ ਆਲੇ ਦੁਆਲੇ ਦੀ, ਮਾਤਾ ਸ਼੍ਰੀ ਚਿੰਤਪੁਰਨੀ ਜੀ ਦੇ ਮੰਦਿਰ ਦੇ ਆਲੇ ਦੁਆਲੇ ਦੀ ਜਿਹੜੀ ਇਹ ਮਾਰਕੀਟ ਹੈ। ਮੈਂ ਕਿਹਾ ਆਪਾਂ ਥੋੜ੍ਹਾ ਜਿਹਾ ਘੁੰਮ ਕੇ ਆਉਂਦੇ ਹਾਂ, ਨਾਲੇ ਤੁਹਾਨੂੰ ਰਾਤ ਦਾ ਜਿਹੜਾ ਵਿਊ ਦਿਖਾ ਦਿੰਦੇ ਹਾਂ। ਤੇ ਮਾਤਾ ਸ਼੍ਰੀ ਚਿੰਤਪੁਰਨੀ ਜੀ ਦੇ ਮੰਦਿਰ ਦੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਸਵੇਰੇ ਕਰਵਾਵਾਂਗੇ, ਹਨਾ। ਬਾਕੀ ਸੰਗਤਾਂ ਦੇ ਇਕੱਠ ਤੁਸੀਂ ਦੇਖ ਸਕਦੇ ਹੋ, ਤੇ ਸੰਗਤਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਹਨਾ। ਤੇ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ ਆਉਣੀਆਂ ਮੰਦਿਰ ਦੇ ਵਿੱਚ ਦਰਸ਼ਨਾਂ ਵਾਸਤੇ, ਤੇ ਰਾਤ ਤੱਕ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਰਹਿੰਦੀਆਂ ਨੇ। ਬਾਕੀ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੰਦਿਰ ਦੇ ਜਿਹੜੇ ਉਹ ਦਰਸ਼ਨ ਕਰਵਾਵਾਂਗੇ, ਮਾਤਾ ਸ਼੍ਰੀ ਚਿੰਤਪੁਰਨੀ ਜੀ ਦੇ ਮੰਦਿਰ ਦੇ, ਹਨਾ। ਤੇ ਆਹ ਸਾਰੀਆਂ ਦੁਕਾਨਾਂ ਨੇ ਇੱਥੇ, ਇਹ ਸਾਰਾ ਬਾਜ਼ਾਰ ਆਲੇ ਦੁਆਲੇ ਦਾ, ਪ੍ਰਸ਼ਾਦ ਵਾਲੀਆਂ ਦੁਕਾਨਾਂ ਜਾਂ ਹੋਰ ਖਰੀਦਦਾਰੀ ਵਾਲਾ ਸਮਾਨ। ਤੇ ਇਹ ਰਸਤਾ ਸਿੱਧਾ ਮੰਦਿਰ ਨੂੰ ਹੀ ਜਾਂਦਾ। ਤੇ ਇਹ ਜਿਹੜਾ ਸਾਰਾ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ ਨਾ ਬਾਜ਼ਾਰ, ਇਹਦੇ ਵਿੱਚ ਬਹੁਤ ਸਾਰੇ ਹੋਟਲ ਨੇ। ਜੇ ਤੁਸੀਂ ਕਮਰਾ ਲੈਣਾ, ਤੁਹਾਨੂੰ ਮੰਦਿਰ ਦੇ ਆਲੇ ਦੁਆਲੇ ਰਹਿਣ ਨੂੰ ਜਿਹੜਾ ਰੂਮ ਮਿਲ ਜੂ। ਤੇ ਬਹੁਤ ਸਾਰੀਆਂ ਇੱਥੇ ਧਰਮਸ਼ਾਲਾ ਵੀ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਤੇ ਥਾਂ ਥਾਂ ਤੇ ਬਹੁਤ ਸਾਰੇ ਲੰਗਰ ਵੀ ਜਿਹੜੇ ਉਹ ਲੱਗੇ ਹੋਏ ਨੇ ਸੰਗਤਾਂ ਵਾਸਤੇ। ਤੇ ਇੱਧਰ ਜਿਵੇਂ ਇੱਕ ਆਹ ਲੰਗਰ ਚੱਲ ਵੀ ਰਿਹਾ, ਹਨਾ। ਤੇ ਇਸ ਤਰ੍ਹਾਂ ਇੱਥੇ ਬਹੁਤ ਸਾਰੇ ਲੰਗਰ ਜਿਹੜੇ ਉਹ ਹੈਗੇ ਨੇ ਸੰਗਤਾਂ ਵਾਸਤੇ ਲੱਗੇ ਹੋਏ ਆ। ਸਾਹਮਣੇ ਆ ਇੱਕ ਲੰਗਰ ਆ ਜਿਵੇਂ, ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਧਰਮਸ਼ਾਲਾ ਦੇ ਵਿੱਚ ਲੰਗਰ ਜਿਹੜੇ ਉਹ ਲੱਗੇ ਹੋਏ ਨੇ। ਬਹੁਤ ਸਾਰੀਆਂ ਸੰਗਤਾਂ ਇੱਥੇ ਲੰਗਰ ਜਿਹੜਾ ਉਹ ਛਕਦੀਆਂ ਨੇਗੀਆਂ। ਤੇ ਅੱਗੇ ਵੀ ਹੋਰ ਕਾਫੀ ਸਾਰੇ ਜਿਹੜੇ ਉਹ ਲੰਗਰ ਨੇ। ਬਾਕੀ ਹੋਟਲ, ਰੈਸਟੋਰੈਂਟ ਸਾਰਾ ਕੁਝ ਇੱਥੇ ਜਿਹੜਾ ਉਹ ਹੈਗਾ ਆਲੇ ਦੁਆਲੇ। ਤੇ ਹੋਟਲ ਬਹੁਤ ਨੇ, ਰੂਮ ਤੁਹਾਨੂੰ ਬਹੁਤ ਆਸਾਨੀ ਨਾਲ ਜਿਹੜੇ ਉਹ ਮਿਲ ਜਾਣਗੇ। ਜਿਵੇਂ ਅਸੀਂ 500 ਰੁਪਈਆਂ ਦੇ ਵਿੱਚ ਰੂਮ ਲਿਆ, ਤੇ ਤਕਰੀਬਨ ਇੰਨੇ ਕੁ ਦੇ ਵਿੱਚ ਜਿਹੜਾ ਇੱਥੇ ਰੂਮ ਉਹ ਮਿਲ ਜਾਂਦਾ। ਬਾਕੀ ਆ ਸਾਰੀ ਮਾਰਕੀਟ ਆਲੇ ਦੁਆਲੇ ਦੀ ਹੈ ਨਾ, ਖਰੀਦਦਾਰੀ ਜੇ ਤੁਸੀਂ ਕਰਨੀ ਆ ਉਹ ਇੱਥੋਂ ਕਰ ਸਕਦੇ ਹੋ। ਤੇ ਰਾਤ ਦਾ ਆਪਾਂ ਸਾਰਾ ਤੁਹਾਨੂੰ ਦਿਖਾਤਾ ਰਾਤ ਦਾ ਮਾਹੌਲ ਸਾਰਾ, ਹਨਾ, ਚਿੰਤਪੁਰਨੀ ਜੀ ਦੇ ਮੰਦਿਰ ਦੇ ਆਲੇ ਦੁਆਲੇ ਬਾਜ਼ਾਰ ਆ ਜਿਹੜਾ ਉਹਦਾ। ਆਪਾਂ ਦੁਬਾਰਾ ਆਪਣੇ ਰੂਮ ਦੇ ਵਿੱਚ ਵਾਪਸ ਆ ਗਏ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਨੰਗਲ ਤੋਂ ਲੈ ਕੇ ਚਿੰਤਪੁਰਨੀ ਤੱਕ ਦਾ ਸਫ਼ਰ ਦਿਖਾਇਆ। ਬਾਕੀ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਮਾਤਾ ਸ਼੍ਰੀ ਚਿੰਤਪੁਰਨੀ ਜੀ ਦੇ ਮੰਦਿਰ ਦੇ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।